ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਬੱਤੀਵੇਂ ਭਾਗ ਵਿੱਚ ਸੁਣੋ ਵਿਦਵਾਨਾਂ ਨਾਲ ਮੁਲਾਕਾਤਾਂ ਅਤੇ ਸੰਤ ਲੌਂਗੋਵਾਲ ਦਾ ਕਤਲ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਉੱਤੇ ਹਮਲੇ ਤੋਂ ਬਾਅਦ punjabi ਤੇ sikh ਬੁੱਧੀਜੀਵੀਆਂ ਅੰਦਰ ਪੰਜਾਬ ਮਸਲੇ ਬਾਰੇ ਰਾਜਸੀ ਵਿਚਾਰ ਚਰਚਾ ਭਖ ਪਈ ਸੀ। ਸਾਡੇ ਵਾਂਗੂ ਹੀ ਪੰਜਾਬ ਦੇ ਕਾਫੀ ਮਾਰਕਸਵਾਦੀ ਵਿਦਵਾਨਾਂ ਦੇ ਵਿਚਾਰਾਂ ਵਿੱਚ ਤਬਦੀਲੀ ਆ ਗਈ ਸੀ ਅਤੇ ਉਹਨਾਂ ਨੇ ਧਰਮ ਨੂੰ ਹਾਂ ਪੱਖੀ ਨਜ਼ਰੀਏ ਤੋਂ ਦੇਖਣਾ ਸ਼ੁਰੂ ਕਰ ਦਿੱਤਾ ਸੀ। ਪਰ ਕੁਝ ਕੱਟੜ ਸੋਚ ਵਾਲੇ ਮਾਰਕਸਵਾਦੀ ਵਿਦਵਾਨਾਂ ਦੀ ਸਮਝ ਵਿੱਚ ਕੋਈ ਬਦਲਾਅ ਨਹੀਂ ਆਇਆ ਸੀ। ਉਹ ਕੱਟੜਪੁਣੇ ਨਾਲ ਪੁਰਾਣੀ ਸਮਝ ਉੱਤੇ ਹੀ ਅੜੇ ਹੋਏ ਸਨ। ਇਸ ਹਾਲਤ ਦੇ ਸਨਮੁਖ ਮੈਂ ਪੰਜਾਬ ਦੇ ਪ੍ਰਮੁੱਖ ਵਿਦਵਾਨਾਂ ਨੂੰ ਜ਼ਾਤੀ ਤੌਰ 'ਤੇ ਮਿਲਣ ਅਤੇ ਦਰਬਾਰ ਸਾਹਿਬ ਉੱਤੇ ਭਾਰਤੀ ਫੌਜ ਦੇ ਹਮਲੇ ਅਤੇ ਇੰਦਰਾ ਗਾਂਧੀ ਦੇ ਕਤਲ ਉਪਰੰਤ ਭਾਰਤ ਅੰਦਰ ਬਹੁਤ ਸਾਰੀਆਂ ਥਾਵਾਂ 'ਤੇ ਨਿਰਦੋਸ਼ sikh ਜਨਤਾ ਦਾ ਕਰੂਰਤਾ ਨਾਲ ਕਤਲੇਆਮ ਕਰਨ ਦੇ ਵਰਤਾਰੇ ਬਾਰੇ ਉਹਨਾਂ ਦੇ ਵਿਚਾਰ ਜਾਣਨ ਦਾ ਫੈਸਲਾ ਕੀਤਾ। ਇਸ ਸਿਲਸਿਲੇ ਵਿੱਚ ਮੈਂ ਦਿੱਲੀ ਦੇ ਪ੍ਰੋਫੈਸਰ ਕਿਸ਼ਨ Singh, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪ੍ਰੋਫੈਸਰ ਹਰਕਿਸ਼ਨ Singh ਮਹਿਤਾ, ਪ੍ਰੋਫੈਸਰ ਪ੍ਰੀਤਮ Singh ਆਰਥਿਕ ਵਿਗਿਆਨੀ, ਪ੍ਰੋਫੈਸਰ ਹਰਜਿੰਦਰ Singh ਸ਼ੇਰਗਿੱਲ ਆਰਥਿਕ ਵਿਗਿਆਨੀ ਅਤੇ punjabi ਯੂਨੀਵਰਸਿਟੀ ਦੇ ਡਾਕਟਰ ਗੁਰਭਗਤ Singh, ਹਰਦਿਲਜੀਤ Singh ਉਰਫ ਲਾਲੀ ਬਾਬਾ, doctor Gurtaran Singh, doctor Sucha Singh Gill, doctor Nirmal Azad, professor Bhupinder Singh ਆਦਿ ਨੂੰ ਮਿਲਿਆ। ਇਸੇ ਸਿਲਸਿਲੇ ਵਿੱਚ ਪ੍ਰਿੰਸੀਪਲ ਸੰਤ Singh ਸੇਖੋਂ ਨਾਲ ਵੀ ਗੱਲਾਂ ਬਾਤਾਂ ਹੋਈਆਂ। ਇਹਨਾਂ ਚੋਂ ਜ਼ਿਆਦਾਤਰ ਵਿਦਵਾਨਾਂ ਨੂੰ ਮੈਂ ਪਹਿਲੀ ਵਾਰ ਮਿਲਿਆ ਸੀ। ਇਸ ਤੋਂ ਪਹਿਲਾਂ ਅਸੀਂ ਜੋ ਵਿਚਾਰਧਾਰਕ ਸਮਝ ਤੇ ਸੇਧ ਅਪਣਾ ਕੇ ਚੱਲ ਰਹੇ ਸੀ, ਉਸ ਵਿੱਚ ਕੁਝ ਨਵਾਂ ਜਾਣਨ ਜਾਂ ਸਿੱਖਣ ਦੀ ਲੋੜ ਮਹਿਸੂਸ ਨਹੀਂ ਹੋਈ ਸੀ। ਕਮਿਊਨਿਸਟ ਰੀਤ ਮੁਤਾਬਕ ਅਸੀਂ ਆਪਣੀ ਸਮਝ ਨੂੰ ਸੌ ਫੀਸਦੀ ਠੀਕ ਮੰਨ ਕੇ ਚੱਲ ਰਹੇ ਸੀ, ਜਿਸ ਕਰਕੇ ਕਿਸੇ ਵਿਦਵਾਨ ਨੂੰ ਮਿਲਣ ਦੀ ਉਚੇਚੀ ਲੋੜ ਮਹਿਸੂਸ ਨਹੀਂ ਹੋਈ ਸੀ। ਪਰ ਇਹਨਾਂ ਵਿਦਵਾਨਾਂ ਨਾਲ ਹੋਈਆਂ ਮੁਲਾਕਾਤਾਂ ਮੈਨੂੰ ਨਿੱਜੀ ਰੂਪ ਵਿੱਚ ਬਹੁਤ ਫਾਇਦੇਮੰਦ ਸਾਬਤ ਹੋਈਆਂ। ਬਹੁਤ ਸਾਰੇ ਮਸਲਿਆਂ ਬਾਰੇ ਨਵੀਂ ਅੰਤਰ ਦ੍ਰਿਸ਼ਟੀ ਹਾਸਲ ਹੋਈ ਅਤੇ ਬਹੁਤ ਕੁਝ ਨਵਾਂ ਜਾਣਨ ਤੇ ਪੜ੍ਹਨ ਦੀ ਲੋੜ ਮਹਿਸੂਸ ਹੋਈ। ਉਪਰੋਕਤ ਵਿਦਵਾਨਾਂ ਚੋਂ ਮੈਨੂੰ ਉਸ ਵੇਲੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪ੍ਰੋਫੈਸਰ ਪ੍ਰੀਤਮ Singh ਦੇ ਵਿਚਾਰਾਂ ਨਾਲ ਸਭ ਤੋਂ ਵੱਧ ਨੇੜਤਾ ਮਹਿਸੂਸ ਹੋਈ। ਬਾਅਦ ਵਿੱਚ ਜਦੋਂ ਉਹ ਇੰਗਲੈਂਡ ਬਰੁਕਸ ਯੂਨੀਵਰਸਿਟੀ ਵਿੱਚ ਚਲੇ ਗਏ ਤਾਂ ਮੇਰਾ ਉਹਨਾਂ ਨਾਲ ਲਗਾਤਾਰ ਰਾਬਤਾ ਬਣਿਆ ਰਿਹਾ।
ਇਸੇ ਤਰ੍ਹਾਂ ਡਾਕਟਰ ਗੁਰਭਗਤ Singh ਤੋਂ ਲਗਾਤਾਰ ਬਹੁਤ ਕੁਝ ਨਵਾਂ ਜਾਣਨ ਤੇ ਸਿੱਖਣ ਦਾ ਮੌਕਾ ਮਿਲਦਾ ਰਿਹਾ। ਡਾਕਟਰ ਗੁਰਤਾਰਨ Singh ਕੋਲੋਂ ਸਿੱਖ ਫਲਸਫੇ ਤੇ ਸਮਕਾਲੀ ਘਟਨਾਵਾਂ ਤੇ ਵਰਤਾਰਿਆਂ ਬਾਰੇ ਸਿੱਖ ਦ੍ਰਿਸ਼ਟੀ ਬਾਰੇ ਚੋਖਾ ਗਿਆਨ ਹਾਸਲ ਹੋਇਆ। ਪ੍ਰੋਫੈਸਰ ਕਿਸ਼ਨ Singh ਨਾਲ ਮੇਰੀ ਪਹਿਲੀ ਮੁਲਾਕਾਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਹੋਈ ਸੀ। ਉਸ ਤੋਂ ਬਾਅਦ ਮੈਂ ਉਚੇਚਾ ਦਿੱਲੀ ਉਹਨਾਂ ਦੇ ਘਰ ਜਾ ਕੇ ਮਿਲਿਆ। ਉੱਥੇ ਉਹਨਾਂ ਨਾਲ ਲੰਮਾ ਚਿਰ ਖੁੱਲ੍ਹ ਕੇ ਵਿਚਾਰਾਂ ਹੋਈਆਂ, ਜਿਸ ਨਾਲ punjabi ਕੌਮ ਤੇ ਸਿੱਖ ਕੌਮ ਦੀ ਧਾਰਨਾ ਦੇ ਦਵੰਦ ਨੂੰ ਸਮਝਣ ਵਿੱਚ ਬਹੁਤ ਮਦਦ ਮਿਲੀ। ਉਹਨਾਂ ਨੇ ਮੈਨੂੰ ਮੰਥਲੀ ਰਿਵਿਊ ਨਾਂ ਦੇ ਮਾਰਕਸਵਾਦੀ ਸਿਧਾਂਤਕ ਪਰਚੇ ਦਾ ਧਰਮ ਤੇ ਖੱਬੇ ਪੱਖੀਆਂ ਬਾਰੇ ਵਿਸ਼ੇਸ਼ ਅੰਕ ਦਿੱਤਾ, ਜਿਸ ਨੂੰ ਪੜ੍ਹ ਕੇ ਮੁਕਤੀ ਧਰਮ ਸ਼ਾਸਤਰ ਬਾਰੇ ਨਵੀਂ ਜਾਣਕਾਰੀ ਮਿਲੀ ਅਤੇ ਇਸ ਦੇ ਨਾਲ ਹੀ ਲਾਤੀਨੀ ਅਮਰੀਕਾ ਦੇ ਕੁਝ ਦੇਸ਼ਾਂ ਅੰਦਰ ਖੱਬੇ ਪੱਖੀਆਂ ਤੇ ਈਸਾਈ ਧਰਮ ਦੇ ਪੈਰੋਕਾਰਾਂ ਵਿਚਕਾਰ ਅਮਰੀਕੀ ਸਾਮਰਾਜ ਦੇ ਵਿਰੁੱਧ ਸੰਗਰਾਮੀ ਸਾਂਝ ਦਾ ਨਵਾਂ ਤੇ ਉਤਸ਼ਾਹਪੂਰਨ ਤੱਥ ਪਤਾ ਚੱਲਿਆ। ਇਸ ਨਾਲ ਸਾਨੂੰ ਸਿੱਖ ਸੰਘਰਸ਼ ਨਾਲ ਸਾਂਝ ਨੂੰ ਵਾਜਬ ਠਹਿਰਾਉਣ ਲਈ ਵਜ਼ਨਦਾਰ ਦਲੀਲ ਮਿਲ ਗਈ ਸੀ। ਇਸ ਸਮੇਂ ਦੌਰਾਨ ਅਸੀਂ ਪੰਜਾਬ ਦੇ ਕੌਮੀ ਮਸਲੇ ਬਾਰੇ ਪੰਜਾਬ ਦੇ ਕੁਝ ਨਾਮਵਰ ਖੱਬੇ ਪੱਖੀ ਚਿੰਤਕਾਂ ਦੇ ਲੇਖ ਇੱਕ ਕਿਤਾਬ 'ਚ ਇਕੱਠੇ ਕਰਕੇ ਛਾਪੇ। ਇਹ ਕਿਤਾਬ ਪੰਜਾਬ ਦਾ ਕੌਮੀ ਮਸਲਾ ਖੱਬੇ ਪੱਖੀ ਚਿੰਤਕਾਂ ਦੀ ਨਜ਼ਰ ਵਿੱਚ ਅਸੀਂ ਪੰਜਾਬ ਦੇ ਸਾਰੇ ਬੁੱਧੀਜੀਵੀਆਂ ਤੱਕ ਪਹੁੰਚਾਉਣ ਦੇ ਯਤਨ ਕੀਤੇ। ਸਾਨੂੰ ਉਮੀਦ ਸੀ ਕਿ ਪੰਜਾਬ ਦੇ ਜਮਹੂਰੀ ਸੋਚ ਰੱਖਣ ਵਾਲੇ ਹਿੰਦੂ ਇਸ ਆਧਾਰ 'ਤੇ ਕੇਂਦਰ ਸਰਕਾਰ ਦੇ ਵਿਰੁੱਧ ਸੰਘਰਸ਼ ਵਿੱਚ ਸ਼ਾਮਲ ਕੀਤੇ ਜਾ ਸਕਦੇ ਹਨ ਅਤੇ ਇਸ ਦੇ ਨਾਲ ਸਿੱਖ ਸੰਘਰਸ਼ ਦਾ ਦਾਇਰਾ ਹੋਰ ਵਿਸ਼ਾਲ ਹੋ ਸਕਦਾ ਹੈ, ਪਰ ਸਾਡੀ ਇਹ ਸੋਚ ਖਾਮ ਖਿਆਲੀ ਹੀ ਸਾਬਤ ਹੋਈ। ਉਸ ਵੇਲੇ punjabi ਅਖਬਾਰ ਵਿੱਚੋਂ punjabi ਟ੍ਰਿਬਿਊਨ ਅਖਬਾਰ ਦੇ ਸੰਪਾਦਕੀ ਸਟਾਫ ਤੋਂ ਲੈ ਕੇ ਰਿਪੋਰਟਰਾਂ ਤੱਕ ਜ਼ਿਆਦਾਤਰ ਵਿਅਕਤੀ ਖੱਬੇ ਪੱਖੀ ਪਿਛੋਕੜ ਵਿੱਚੋਂ ਆਏ ਸਨ, ਜਿਸ ਕਰਕੇ ਉਹਨਾਂ ਚੋਂ ਬਹੁਤਿਆਂ ਦਾ ਵਿਚਾਰਧਾਰਕ ਝੁਕਾਅ ਸਥਾਪਤੀ ਹੁਕਮਰਾਨੀ ਢਾਂਚੇ ਵਿਰੋਧੀ ਸੀ। ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਉਹਨਾਂ ਵਿੱਚੋਂ ਕੁਝ ਸਹਿਜ ਰੂਪ ਵਿੱਚ ਹੀ ਸਿੱਖ ਭਾਈਚਾਰੇ ਦੇ ਹਮਦਰਦ ਤੇ ਹਮਾਇਤੀ ਬਣ ਗਏ ਸਨ। ਇਹਨਾਂ ਵਿੱਚੋਂ ਕਰਮਜੀਤ Singh ਸਭ ਤੋਂ ਪ੍ਰਮੁੱਖ ਸੀ। ਉਹ ਉਸ ਵੇਲੇ ਡਿਪਟੀ ਨਿਊਜ਼ ਐਡੀਟਰ ਸੀ, ਜਿਸ ਕਰਕੇ ਉਹ ਫੀਲਡ 'ਚੋਂ ਆਈਆਂ ਖਬਰਾਂ ਨੂੰ ਆਪਣੀ ਮਨਪਸੰਦ ਰੰਗਤ ਦੇਣ ਦੀ ਤਾਕਤ ਤੇ ਸਮਰੱਥਾ ਰੱਖਦਾ ਸੀ। ਨਿਊਜ਼ ਡੈਸਕ ਉੱਤੇ ਗੁਰਦਿਆਲ Singh ਬੱਲ ਤੇ daljit Singh ਸਰਾਂ ਉਸ ਦੇ ਦੋ ਪੱਕੇ ਸਹਿਯੋਗੀ ਸਨ।
ਇਹਨਾਂ ਸਾਰਿਆਂ ਨਾਲ ਹੀ ਮੇਰੀ ਪੁਰਾਣੀ ਉੱਨੀ ਸੌ ਸੱਤਰ ਤੋਂ ਜਾਣ ਪਛਾਣ ਸੀ। ਇਹਨਾਂ ਦੀ ਬਦੌਲਤ ਹੀ ਉਸ ਵੇਲੇ punjabi ਟ੍ਰਿਬਿਊਨ ਵਿੱਚ ਸਿੱਖ ਜੁਝਾਰੂਆਂ ਦੀਆਂ ਖਬਰਾਂ ਪ੍ਰਮੁੱਖਤਾ ਨਾਲ ਛਪਦੀਆਂ ਸਨ, ਜਦਕਿ ਦੂਸਰੇ ਸਾਰੇ ਅਖਬਾਰਾਂ ਨੂੰ ਜੁਝਾਰੂ ਧਾਰਾ ਦੀ ਖਬਰ ਛਾਪਣ ਵੇਲੇ ਅਕਸਰ ਹੀ ਸੱਪ ਸੁੰਘ ਜਾਂਦਾ ਸੀ। ਕਰਮਜੀਤ Singh ਨੇ ਹੀ ਉੱਨੀ ਸੌ ਛਿਆਸੀ ਦੇ ਆਰੰਭ ਵਿੱਚ ਮੇਰੀ ਮੁਲਾਕਾਤ ਪ੍ਰਭਾਵਸ਼ਾਲੀ ਵਿਦਵਾਨ ਸਰਦਾਰ ਜਗਜੀਤ Singh ਨਾਲ ਕਰਵਾਈ ਸੀ। ਸਰਦਾਰ ਜਗਜੀਤ Singh ਦੀ ਸੱਠਵਿਆਂ ਵਿੱਚ ਗਦਰ ਲਹਿਰ ਬਾਰੇ ਛਪੀ ਕਿਤਾਬ ਬਹੁਤ ਚਰਚਾ ਦਾ ਵਿਸ਼ਾ ਬਣੀ ਸੀ। ਉਸ ਤੋਂ ਬਾਅਦ ਸੱਤਰਵਿਆਂ ਵਿੱਚ ਸਿੱਖ ਇਨਕਲਾਬ ਦੇ ਨਾਂ ਹੇਠ ਉਹਨਾਂ ਦੀ ਦੂਜੀ ਕਿਤਾਬ ਛਪੀ ਸੀ, ਜਿਸ ਵਿੱਚ ਉਹਨਾਂ ਨੇ ਗੁਰੂ ਸਾਹਿਬਾਨ ਵੱਲੋਂ ਲਿਆਂਦੇ ਗਏ ਸਮਾਜਿਕ ਤੇ ਸੱਭਿਆਚਾਰਕ ਇਨਕਲਾਬ ਦੀ ਤੁਲਨਾ ਸੰਸਾਰ ਦੇ ਹੋਰਨਾਂ ਵੱਡੇ ਇਨਕਲਾਬਾਂ ਨਾਲ ਕੀਤੀ ਸੀ ਅਤੇ ਇਸ ਆਧਾਰ ਤੇ ਸਿੱਖ ਇਨਕਲਾਬ ਨੂੰ ਸੰਸਾਰ ਇਤਿਹਾਸ ਵਿੱਚ ਹੋਏ ਸਭਨਾਂ ਇਨਕਲਾਬਾਂ ਨਾਲੋਂ ਵਿਲੱਖਣ ਤੇ ਉੱਤਮ ਦਰਸਾਇਆ ਸੀ। ਜਦੋਂ ਮੈਂ ਉਹਨਾਂ ਨੂੰ ਮਿਲਿਆ, ਉਦੋਂ ਉਹ ਕਾਫੀ ਬਿਰਧ ਹੋ ਗਏ ਸਨ, ਪਰ ਫਿਰ ਵੀ ਉਹ ਲਗਾਤਾਰ ਨਵਾਂ ਲਿਖਣ ਦੇ ਕਾਰਜ ਵਿੱਚ ਜੁਟੇ ਹੋਏ ਸਨ, ਜਿਸ ਕਰਕੇ ਉਹ ਬਹੁਤ ਹੀ ਘੱਟ ਲੋਕਾਂ ਨੂੰ ਮਿਲਦੇ ਗਿਲਦੇ ਸਨ। ਪਰ ਮੇਰੀ ਪਹਿਲੀ ਮੁਲਾਕਾਤ ਦੌਰਾਨ ਹੋਈ ਵਿਚਾਰ ਚਰਚਾ ਤੋਂ ਬਾਅਦ ਉਹਨਾਂ ਦੀ ਮੇਰੇ ਨਾਲ ਨਿੱਘੀ ਸਾਂਝ ਬਣ ਗਈ ਸੀ ਅਤੇ ਉਹਨਾਂ ਨੇ ਮੈਨੂੰ ਵਿਦਾ ਕਰਦਿਆਂ ਕਿਹਾ ਸੀ, ਤੁਹਾਡੇ ਲਈ ਮੇਰਾ ਬੂਹਾ ਹਰ ਵੇਲੇ ਖੁੱਲ੍ਹਾ ਹੈ। ਇਹ ਗੱਲ ਮੇਰੇ ਲਈ ਬਹੁਤ ਹੀ ਮਾਣ ਵਾਲੀ ਸੀ। ਗੱਲਾਂ ਬਾਤਾਂ ਦੌਰਾਨ ਉਹਨਾਂ ਨੇ ਸਪਸ਼ਟ ਕਰ ਦਿੱਤਾ ਸੀ ਕਿ ਉਹ ਗਰਮਾ ਗਰਮ ਵਿਚਾਰਾਂ ਤੇ ਤਿੱਖੀ ਭਾਸ਼ਾ ਨੂੰ ਪਸੰਦ ਨਹੀਂ ਕਰਦੇ ਅਤੇ ਸਰਕਾਰ ਵਿਰੁੱਧ ਖਾੜਕੂ ਤਰੀਕਿਆਂ ਨਾਲ ਲੜ ਰਹੇ ਕਿਸੇ ਵੀ ਵਿਅਕਤੀ ਨਾਲ ਉਹ ਕੋਈ ਸਬੰਧ ਨਹੀਂ ਰੱਖਣਾ ਚਾਹੁੰਦੇ ਸਨ। ਉਹਨਾਂ ਦੀ ਇਹ ਸਪਸ਼ਟ ਪੋਜੀਸ਼ਨ ਸੁਣ ਕੇ ਮੈਂ ਦੁਬਿਧਾ ਵਿੱਚ ਪੈ ਗਿਆ ਸੀ। ਉਦੋਂ ਉਹਨਾਂ ਨੂੰ ਮੇਰੇ ਰੂਪੋਸ਼ ਹੋਣ ਦਾ ਪਤਾ ਨਹੀਂ ਸੀ ਅਤੇ ਨਾ ਹੀ ਮੇਰੇ ਰਾਜਸੀ ਵਿਚਾਰਾਂ ਬਾਰੇ ਪੂਰਾ ਗਿਆਨ ਸੀ। ਮੈਂ ਧਰਮ ਸੰਕਟ ਵਿੱਚ ਪੈ ਗਿਆ ਸੀ ਕਿ ਜੇਕਰ ਮੈਂ ਉਹਨਾਂ ਨੂੰ ਆਪਣੇ ਬਾਰੇ ਪੂਰਾ ਸੱਚ ਨਹੀਂ ਦੱਸਦਾ ਤਾਂ ਇਹ ਮੇਰੀ ਬੇਈਮਾਨੀ ਹੋਣੀ ਸੀ ਅਤੇ ਜੇਕਰ ਪੂਰਾ ਸੱਚ ਦੱਸਦਾ ਹਾਂ ਤਾਂ ਉਹਨਾਂ ਨੇ ਮੇਰੇ ਨਾਲ ਮੇਲ-ਜੋਲ ਰੱਖਣ ਤੋਂ ਇਨਕਾਰ ਕਰ ਦੇਣਾ ਸੀ, ਕਿਉਂਕਿ ਉਹ ਸੁਭਾਅ ਪੱਖੋਂ ਬਹੁਤ ਹੀ ਬੇਬਾਕ ਸਨ ਅਤੇ ਹਰ ਗੱਲ ਸਿੱਧੀ ਤੇ ਸਪਸ਼ਟ ਕਹਿ ਦਿੰਦੇ ਸਨ। ਇੱਕ ਵਾਰ ਪ੍ਰੋਫੈਸਰ ਕਿਸ਼ਨ Singh ਨੇ ਮੇਰੀ ਹਾਜ਼ਰੀ ਵਿੱਚ ਉਹਨਾਂ ਕੋਲ ਮੇਰੀ punjabi ਲੇਖਣੀ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ Ajmer Singh ਦੀ ਲਿਖਤ ਵਿੱਚ ਧੜੱਲਾ ਬਹੁਤ ਹੈ। ਇਸ ਦੇ ਜਵਾਬ ਵਿੱਚ ਸਰਦਾਰ ਜਗਜੀਤ Singh ਨੇ ਪੂਰੀ ਬੇਬਾਕੀ ਨਾਲ ਕਹਿ ਦਿੱਤਾ ਸੀ ਕਿ ਅਜਿਹੀ ਧੜੱਲੇਦਾਰ ਭਾਸ਼ਾ ਨੂੰ ਮੈਂ ਪਸੰਦ ਨਹੀਂ ਕਰਦਾ। ਮੈਂ ਅਖੀਰ ਵਿੱਚ ਸਾਰੇ ਪੱਖ ਵਿਚਾਰਨ ਤੋਂ ਬਾਅਦ ਇਹ ਫੈਸਲਾ ਕਰ ਲਿਆ ਸੀ ਕਿ ਅਗਲੀ ਮੁਲਾਕਾਤ ਤੇ ਉਹਨਾਂ ਨੂੰ ਆਪਣੇ ਬਾਰੇ ਸੱਚੋ ਸੱਚ ਦੱਸ ਦੇਣਾ ਹੈ। ਸੋ ਅਗਲੀ ਮਿਲਣੀ ਦੌਰਾਨ ਮੈਂ ਉਹਨਾਂ ਸਾਹਮਣੇ ਆਪਣੇ ਰੂਪੋਸ਼ ਹੋਣ ਦਾ ਸੱਚ ਉਜਾਗਰ ਕਰ ਦਿੱਤਾ ਅਤੇ ਪਹਿਲੀ ਮਿਲਣੀ ਦੌਰਾਨ ਇਹ ਗੱਲ ਨਾ ਦੱਸ ਸਕਣ ਬਾਰੇ ਉਹਨਾਂ ਕੋਲੋਂ ਮੁਆਫੀ ਵੀ ਮੰਗ ਲਈ ਸੀ। ਉਹ ਮੇਰੀ ਗੱਲ ਸੁਣ ਕੇ ਕਾਫੀ ਹੈਰਾਨ ਹੋਏ ਅਤੇ ਫਿਰ ਥੋੜ੍ਹੇ ਚਿਰ ਲਈ ਚੁੱਪ ਹੋ ਗਏ।
ਮੈਂ ਬਹੁਤ ਤਣਾਅ ਵਿੱਚ ਸੀ ਅਤੇ ਉਹਨਾਂ ਦੇ ਜਵਾਬ ਦੀ ਬੇਸਬਰੀ ਨਾਲ ਉਡੀਕ ਕਰ ਰਿਹਾ ਸੀ। ਅਖੀਰ ਵਿੱਚ ਉਹਨਾਂ ਨੇ ਮੈਨੂੰ ਕਿਹਾ, ਚਲੋ ਕੋਈ ਗੱਲ ਨਹੀਂ, ਤੁਸੀਂ ਫਿਰ ਵੀ ਮੇਰੇ ਕੋਲ ਜਦੋਂ ਮਰਜ਼ੀ ਆ ਸਕਦੇ ਹੋ। ਮੈਨੂੰ ਇਹ ਸੁਣ ਕੇ ਚਾਅ ਜਿਹਾ ਚੜ੍ਹ ਗਿਆ ਸੀ ਅਤੇ ਮਨ ਤੋਂ ਵੱਡਾ ਬੋਝ ਲਹਿ ਗਿਆ ਸੀ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਉਹ ਗੁਪਤ ਰੂਪ ਵਿੱਚ ਭਾਈ daljit Singh ਬਿੱਟੂ ਨੂੰ ਵੀ ਮਿਲਦੇ ਰਹੇ ਸਨ। ਇਸ ਰੌਸ਼ਨੀ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਉਹ ਆਮ ਰੂਪ ਵਿੱਚ ਖਾੜਕੂ ਸਰਗਰਮੀਆਂ ਨਾਲੋਂ ਦੂਰੀ ਬਣਾਈ ਰੱਖਣ ਦੇ ਬਾਵਜੂਦ ਭਰੋਸੇਯੋਗ ਵਿਅਕਤੀਆਂ ਦੇ ਮਾਮਲੇ ਵਿੱਚ ਛੋਟ ਦੇ ਦਿੰਦੇ ਸਨ। ਉਸ ਸਮੇਂ ਜਸਪਾਲ Singh ਸਿੱਧੂ amritsar ਤੋਂ ਯੂ ਐਨ ਆਈ ਦਾ ਰਿਪੋਰਟਰ ਸੀ। ਸਾਡੇ ਇਲਾਕੇ ਦਾ ਹੋਣ ਕਰਕੇ ਉਸ ਨਾਲ ਮੇਰੀ ਪੁਰਾਣੀ ਜਾਣ ਪਛਾਣ ਸੀ, ਪਰ ਬਹੁਤ ਸਾਲਾਂ ਤੋਂ ਕਦੇ ਮੁਲਾਕਾਤ ਨਹੀਂ ਹੋਈ ਸੀ। ਉੱਨੀ ਸੌ ਪਚਾਸੀ ਵਿੱਚ ਜਦ ਮੇਰੀ ਸਿੱਖ ਸੰਘਰਸ਼ ਵਿੱਚ ਰੁਚੀ ਪੈਦਾ ਹੋ ਗਈ ਸੀ ਤਾਂ ਦਸੰਬਰ ਵਿੱਚ ਮੈਂ ਉਸ ਨੂੰ ਉਚੇਚਾ ਜਾ ਕੇ ਮਿਲਿਆ ਸੀ। ਉਹਨਾਂ ਹੀ ਦਿਨਾਂ ਵਿੱਚ ਮੇਰੀ ਉਸ ਦੇ ਰਾਹੀਂ ਸਰਦਾਰ ਦਲਬੀਰ Singh ਪੱਤਰਕਾਰ ਨਾਲ ਮਿਲਣੀ ਹੋਈ। ਜਿਵੇਂ ਕਿ ਅੱਗੇ ਜਾ ਕੇ ਪਤਾ ਚੱਲੇਗਾ, ਦਲਬੀਰ Singh ਨਾਲ ਹੋਇਆ ਮੇਲ ਮੇਰੇ ਲਈ ਰਾਜਸੀ ਤੌਰ ਤੇ ਵਰਦਾਨ ਸਾਬਤ ਹੋਇਆ, ਕਿਉਂਕਿ ਉਸ ਦੇ ਰਾਹੀਂ ਹੀ ਮੇਰਾ ਸਿੱਖ ਜੁਝਾਰੂਆਂ ਨਾਲ ਮੇਲ ਜੋਲ ਦਾ ਰਾਹ ਖੁੱਲ੍ਹਿਆ ਸੀ। ਦਲਬੀਰ Singh ਵਿਦਿਆਰਥੀ ਜੀਵਨ ਦੌਰਾਨ ਕਮਿਊਨਿਸਟ ਲਹਿਰ ਨਾਲ ਜੁੜ ਗਿਆ ਸੀ। ਉਹ ਜ਼ਿਆਦਾ ਸਮਾਂ amritsar ਦੇ ਇਲਾਕੇ ਵਿੱਚ ਹੀ ਸਰਗਰਮ ਰਿਹਾ ਸੀ। ਸੰਘਰਸ਼ ਉਸ ਦੇ ਖੂਨ ਵਿੱਚ ਸੀ। ਸੱਤਰਵਿਆਂ ਦੇ ਦਹਾਕੇ ਵਿੱਚ ਉਸਨੇ ਪੱਤਰਕਾਰੀ ਦੀ ਪੜ੍ਹਾਈ ਕਰਕੇ ਟ੍ਰਿਬਿਊਨ ਅਖਬਾਰ ਅੰਗਰੇਜ਼ੀ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਜਿਸ ਵੇਲੇ ਨਿਰੰਕਾਰੀਆਂ ਨੇ amritsar ਵਿਖੇ ਅਖੰਡ ਕੀਰਤਨੀ ਜਥੇ ਤੇ ਦਮਦਮੀ ਟਕਸਾਲ ਦੇ ਤੇਰਾਂ ਸਿੰਘਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ, ਤਾਂ ਉਸ ਵੇਲੇ ਦਲਬੀਰ Singh ਬਤੌਰ ਰਿਪੋਰਟਰ ਮੌਕੇ ਤੇ ਹਾਜ਼ਰ ਸੀ। ਉਸ ਕਾਂਡ ਤੋਂ ਬਾਅਦ ਉਸ ਦੀ ਸੋਚ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ ਸੀ। ਅਗਲੇ ਪੰਜ ਛੇ ਸਾਲਾਂ ਵਿੱਚ ਉਹ ਸੰਤ ਜਰਨੈਲ Singh ਭਿੰਡਰਾਂ ਵਾਲੇ ਦੇ ਬਹੁਤ ਕਰੀਬ ਹੋ ਗਏ ਸਨ। ਉਹਨਾਂ ਨੇ ਉਸ ਦੀ ਸੁਹਿਰਦਤਾ ਅਤੇ ਲਿਆਕਤ ਦਾ ਠੀਕ ਅੰਦਾਜ਼ਾ ਲਾ ਲਿਆ ਸੀ ਅਤੇ rajniti ਨਾਲ ਸੰਬੰਧਿਤ ਅਹਿਮ ਮਸਲਿਆਂ ਬਾਰੇ ਉਸ ਨਾਲ ਉਚੇਚਾ ਵਿਚਾਰ ਵਟਾਂਦਰਾ ਕਰਨਾ ਸ਼ੁਰੂ ਕਰ ਦਿੱਤਾ ਸੀ। ਦਲਬੀਰ Singh ਦਾ ਪੱਤਰਕਾਰ ਹੋਣ ਦੇ ਨਾਤੇ ਸਰਕਾਰੀ ਦਰਬਾਰੇ ਚੋਖਾ ਅਸਰ ਰਸੂਖ ਸੀ, ਜਿਸ ਕਰਕੇ ਉਸ ਦੇ ਜ਼ਰੀਏ ਸੰਤਾਂ ਨੂੰ ਬਹੁਤ ਸਾਰੀਆਂ ਸਰਕਾਰੀ ਨੀਤੀਆਂ ਤੇ ਫੈਸਲਿਆਂ ਦੀ ਅਗਾਊਂ ਸੂਚਨਾ ਮਿਲ ਜਾਂਦੀ ਸੀ। ਜਿਹੜੇ ਲੋਕਾਂ ਨੂੰ ਇਸ ਤੱਥ ਦਾ ਪਤਾ ਨਹੀਂ, ਉਹਨਾਂ ਨੂੰ ਸੰਤ ਜੀ ਦੇ ਸਰਕਾਰ ਨਾਲ ਗੁੱਝੇ ਸਬੰਧਾਂ ਦਾ ਭੁਲੇਖਾ ਪੈਂਦਾ ਰਿਹਾ। ਮਿਸਾਲ ਵਜੋਂ ਉੱਨੀ ਸੌ ਇਕਾਸੀ ਵਿੱਚ ਜਦੋਂ ਸੰਤ ਬੰਬਈ ਗਏ ਹੋਏ ਸਨ, ਜਿੱਥੇ ਉਹ ਦਾਦਰ ਦੇ ਗੁਰਦੁਆਰਾ ਸਾਹਿਬ ਵਿੱਚ ਠਹਿਰੇ ਹੋਏ ਸਨ ਅਤੇ ਉੱਥੇ ਹਰ ਰੋਜ਼ ਕਥਾ ਕਰਿਆ ਕਰਦੇ ਸਨ।
ਤਾਂ ਉਸ ਵੇਲੇ ਕੇਂਦਰ ਸਰਕਾਰ ਨੇ ਸੰਤ ਜੀ ਨੂੰ ਗ੍ਰਿਫਤਾਰ ਕਰਨ ਦੀ ਗੁਪਤ ਯੋਜਨਾ ਬਣਾ ਲਈ ਸੀ। ਇਸ ਬਾਰੇ ਸਾਰੇ ਕਾਨੂੰਨੀ ਪੱਖ ਵਿਚਾਰ ਲਏ ਸਨ। ਦਲਬੀਰ Singh ਨੂੰ ਹੋਮ ਮਿਨਿਸਟਰੀ ਵਿਚਲੇ ਆਪਣੇ ਸੂਤਰਾਂ ਰਾਹੀਂ ਸਰਕਾਰ ਦੀ ਇਸ ਯੋਜਨਾ ਦੀ ਸੂਹ ਮਿਲ ਗਈ ਸੀ। ਉਸ ਨੇ amritsar ਤੋਂ ਉਸੇ ਵੇਲੇ ਸੰਤਾਂ ਨੂੰ ਫੋਨ ਕਰਕੇ ਇਹ ਸੂਹ ਦੇ ਦਿੱਤੀ ਸੀ। ਉਸ ਵੇਲੇ ਲੈਂਡਲਾਈਨ ਫੋਨ ਹੀ ਹੁੰਦੇ ਸਨ ਅਤੇ ਦਲਬੀਰ Singh ਨੇ ਇਹ ਯਕੀਨੀ ਬਣਾਉਣ ਲਈ ਕਿ ਕੋਈ ਤੀਸਰਾ ਬੰਦਾ ਉਸ ਦੀ ਆਵਾਜ਼ ਦੀ ਪਛਾਣ ਨਾ ਕਰ ਸਕੇ, ਫੋਨ ਕਰਨ ਵੇਲੇ ਉਸ ਦੇ ਉੱਤੇ ਪਤਲਾ ਜਿਹਾ ਰੁਮਾਲ ਰੱਖ ਲਿਆ ਸੀ। ਰੁਮਾਲ ਨਾਲ ਬੋਲਣ ਵਾਲੇ ਦੀ ਆਵਾਜ਼ ਪਛਾਣਨੀ ਔਖੀ ਹੋ ਜਾਂਦੀ ਹੈ। ਸੰਤ ਉਸੇ ਰਾਤ ਗੁਪਤ ਢੰਗ ਨਾਲ ਬੰਬਈ ਤੋਂ ਨਿਕਲ ਗਏ ਸਨ। ਹੋਮ ਮਿਨਿਸਟਰੀ ਦੇ ਅਧਿਕਾਰੀਆਂ ਨੂੰ ਜਦੋਂ ਸੰਤਾਂ ਦੇ ਮਹਿਤਾ ਚੌਂਕ ਪਹੁੰਚ ਜਾਣ ਦਾ ਪਤਾ ਲੱਗਿਆ ਤਾਂ ਉਹ ਹੱਕੇ-ਬੱਕੇ ਰਹਿ ਗਏ ਸਨ। ਇਸ ਦੀ ਪੁਸ਼ਟੀ ਤਤਕਾਲੀ ਡਿਪਟੀ ਹੋਮ ਸਕੱਤਰ ਗੁਰਦੇਵ ਗਰੇਵਾਲ, ਜਿਸ ਨੂੰ ਸੰਤਾਂ ਦੀ ਗ੍ਰਿਫਤਾਰੀ ਤੋਂ ਬਾਅਦ ਲੋਕ ਸਭਾ ਵਿੱਚ ਦਿੱਤਾ ਜਾਣ ਵਾਲਾ ਬਿਆਨ ਤਿਆਰ ਕਰਨ ਦਾ ਕਾਰਜ ਸੌਂਪਿਆ ਗਿਆ ਸੀ, ਵੱਲੋਂ ਸੇਵਾ ਮੁਕਤ ਹੋਣ ਬਾਅਦ ਲਿਖੀ ਪੁਸਤਕ ਤੋਂ ਹੁੰਦੀ ਹੈ। ਸਰਦਾਰ ਦਲਬੀਰ Singh ਦੇ ਜਿਉਂਦਿਆਂ ਇਹ ਭੇਦ ਉਜਾਗਰ ਨਹੀਂ ਕੀਤਾ ਜਾ ਸਕਦਾ ਸੀ, ਪਰ ਹੁਣ ਜਦ ਉਹ ਇਸ ਸੰਸਾਰ ਤੇ ਨਹੀਂ ਰਹੇ ਤਾਂ ਇਹ ਭੇਦ ਉਜਾਗਰ ਕਰਨ ਵਿੱਚ ਕੋਈ ਹਰਜਾ ਨਹੀਂ। ਇਸ ਨਾਲ ਸੰਤਾਂ ਦੇ ਸਰਕਾਰ ਨਾਲ ਗੁਪਤ ਸਬੰਧਾਂ ਬਾਰੇ ਬਣੀਆਂ ਤੇ ਫੈਲਾਈਆਂ ਗਈਆਂ ਕਈ ਗਲਤ ਧਾਰਨਾਵਾਂ ਦੂਰ ਹੋ ਜਾਣਗੀਆਂ। ਦਰਬਾਰ ਸਾਹਿਬ ਉੱਤੇ ਹਮਲੇ ਤੋਂ ਬਾਅਦ ਸਰਕਾਰ ਨੇ ਦਲਬੀਰ Singh ਦੇ ਵਿਰੁੱਧ ਬਹੁਤ ਸਾਰੇ ਮੁਕੱਦਮੇ ਦਰਜ ਕਰ ਲਏ ਸਨ, ਜਿਸ ਵਜ੍ਹਾ ਕਰਕੇ ਉਸ ਨੂੰ ਰੂਪੋਸ਼ ਹੋਣਾ ਪੈ ਗਿਆ ਸੀ। ਪਰ ਟ੍ਰਿਬਿਊਨ ਅਖਬਾਰ ਸਮੂਹ ਦੇ ਪ੍ਰਬੰਧਕਾਂ ਤੇ ਸਰਕਾਰ ਨੇ ਦਲਬੀਰ Singh ਨੂੰ ਆਪਣੀ ਕਿੜ ਕੱਢਣ ਲਈ ਉਸ ਦੀ ਧਰਮ ਸੁਪਤਨੀ ਬੀਬੀ ਤੀਰਥ ਕੌਰ ਨੂੰ ਗ੍ਰਿਫਤਾਰ ਕਰਕੇ ਬਠਿੰਡਾ ਜ਼ਿਲ੍ਹੇ ਦੇ ਸਭ ਤੋਂ ਦੂਰ ਦੁਰਾਡੇ ਹਰਿਆਣੇ ਦੀ ਹੱਦ ਦੇ ਨੇੜੇ ਪੈਂਦੇ ਥਾਣੇ ਵਿੱਚ ਬੰਦ ਕਰ ਦਿੱਤਾ ਸੀ। ਉਹਨਾਂ ਦੇ ਘਰ ਦਾ ਸਾਰਾ ਸਮਾਨ ਚੁੱਕ ਲਿਆ ਸੀ। ਉਹਨਾਂ ਦੇ ਦੋ ਬੱਚਿਆਂ ਨੂੰ ਆਪਣੇ ਰਿਸ਼ਤੇਦਾਰਾਂ ਕੋਲ ਸ਼ਰਨ ਲੈਣੀ ਪਈ ਸੀ। ਪਰ ਦਲਬੀਰ Singh ਨੂੰ ਜਵਾਨੀ ਦੌਰਾਨ ਕਮਿਊਨਿਸਟ ਜੀਵਨ ਅੰਦਰ ਸੰਘਰਸ਼ਾਂ ਦੀ ਖੂਬ ਪਾਣ ਚੜ੍ਹੀ ਹੋਈ ਸੀ, ਜਿਸ ਕਰਕੇ ਉਸ ਨੇ ਸਰਕਾਰ ਦੇ ਮੂਹਰੇ ਝੁਕਣ ਦੀ ਥਾਵੇਂ ਸਰਕਾਰ ਦੇ ਬ੍ਰਾਹਮਣਵਾਦੀ ਹਾਕਮਾਂ ਦੇ ਵਿਰੁੱਧ ਸਿੱਖ ਕੌਮ ਦੇ ਰੋਹ ਨੂੰ ਜਥੇਬੰਦ ਕਰਨ ਦਾ ਤਹੱਈਆ ਕਰ ਲਿਆ ਸੀ। ਇਸ ਸਿਲਸਿਲੇ ਵਿੱਚ ਉਸ ਨੇ ਉੱਨੀ ਸੌ ਪਚਾਸੀ ਦੇ ਸ਼ੁਰੂ ਵਿੱਚ ਨਿੱਜੀ ਤੌਰ ਤੇ ਜੋਧਪੁਰ ਜਾ ਕੇ ਉੱਥੇ ਨਜ਼ਰਬੰਦ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਮੁੱਖ ਆਗੂਆਂ ਭਾਈ ਹਰਮਿੰਦਰ Singh ਸੰਧੂ ਤੇ ਰਜਿੰਦਰ Singh ਮਹਿਤਾ ਆਦਿ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਰਾਜਸੀ ਵਿਚਾਰਾਂ ਤੇ ਇਰਾਦਿਆਂ ਬਾਰੇ ਪੂਰੀ ਘੋਖ ਕੀਤੀ। ਉਹਨਾਂ ਦੀ ਸਹਿਮਤੀ ਨਾਲ ਉਸਨੇ ਫੈਡਰੇਸ਼ਨ ਨੂੰ ਮੁੜ ਜਥੇਬੰਦ ਕਰਨ ਲਈ ਲੋੜੀਂਦੇ ਜਥੇਬੰਦਕ ਕਦਮ ਚੁੱਕੇ।
ਮੇਰੀਆਂ ਭਾਈ ਦਲਬੀਰ Singh ਨਾਲ ਉਸ ਸਮੇਂ ਦੌਰਾਨ ਹੋਈਆਂ ਗੱਲਾਂ ਬਾਤਾਂ ਤੋਂ ਇਹ ਸਪਸ਼ਟ ਹੋ ਗਿਆ ਸੀ ਕਿ ਉਸ ਦੀ ਤਰਜੀਹ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਆਮ ਸਿੱਖ ਜਨਤਾ ਦੇ ਮਨਾਂ ਵਿੱਚੋਂ ਹਕੂਮਤ ਦਾ ਭੈ ਦੂਰ ਕਰਨਾ ਅਤੇ ਉਹਨਾਂ ਨੂੰ ਮੌਕੇ ਮੁਤਾਬਕ ਢੁਕਵੇਂ ਮੁੱਦਿਆਂ ਉੱਤੇ ਜਥੇਬੰਦ ਤੇ ਲਾਮਬੰਦ ਕਰਨਾ ਸੀ। ਉਹ ਸੰਘਰਸ਼ ਨੂੰ ਖੁੱਲ੍ਹਾ ਜਨਤਕ ਰੂਪ ਦੇਣਾ ਚਾਹੁੰਦਾ ਸੀ, ਜਦੋਂ ਕਿ ਸਿੱਖ ਨੌਜਵਾਨਾਂ ਦੇ ਵੱਡੇ ਹਿੱਸੇ ਭਾਰਤੀ ਹਕੂਮਤ ਦੇ ਵਿਰੁੱਧ ਹਥਿਆਰਬੰਦ ਜੰਗ ਛੇੜਨ ਲਈ ਤਤਪਰ ਸਨ। ਭਾਈ ਦਲਬੀਰ Singh ਸਿਧਾਂਤਕ ਤੌਰ ਤੇ ਇਸ ਗੱਲ ਦੇ ਖਿਲਾਫ ਨਹੀਂ ਸੀ, ਪਰ ਉਹ ਆਪ ਇਸ ਧਾਰਾ ਤੋਂ ਦੂਰ ਰਹਿਣਾ ਚਾਹੁੰਦਾ ਸੀ। ਅਜਿਹੇ ਮੌਕੇ ਇਸ ਤਰ੍ਹਾਂ ਦਾ ਆਤਮ ਸੰਜਮ ਰੱਖਣਾ ਬਹੁਤ ਔਖਾ ਹੁੰਦਾ ਹੈ, ਪਰ ਦਲਬੀਰ Singh ਨੇ ਇਸ ਅਸੂਲ ਦੀ ਅਡੋਲਤਾ ਤੇ ਦ੍ਰਿੜਤਾ ਨਾਲ ਪਾਲਣਾ ਕੀਤੀ। ਮੈਂ ਭਾਜੀ ਦਲਬੀਰ Singh ਦੇ ਇਸ ਗੁਣ ਤੋਂ ਬਹੁਤ ਕਾਇਲ ਹੋਇਆ ਸੀ, ਭਾਵੇਂ ਕਿ ਮੇਰਾ ਸੁਭਾਅ ਤੇ ਰਾਜਸੀ ਝੁਕਾਅ ਇਸ ਦੇ ਐਨ ਉਲਟ ਸੀ। ਜਦੋਂ ਭਾਈ ਚਰਨਜੀਤ Singh ਤਲਵੰਡੀ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਦੂਸਰੇ ਆਗੂ ਰੂਪੋਸ਼ ਹੋ ਗਏ, ਤਾਂ ਭਾਈ ਦਲਬੀਰ Singh ਨੇ ਦਮਦਮੀ ਟਕਸਾਲ ਦੇ ਮੋਹਰੀਆਂ, ਖਾਸ ਕਰਕੇ ਭਾਈ ਮਨਬੀਰ Singh ਚਹੇੜੂ, ਭਾਈ ਧੰਨਾ Singh, ਭਾਈ ਦਲੀਪ Singh, ਭਾਈ ਅਜੈਬ Singh ਅਭਿਆਸੀ ਤੇ ਭਾਈ ਮੋਹਕਮ Singh ਆਦਿ ਨਾਲ ਰਾਏ ਮਸ਼ਵਰਾ ਕਰਕੇ ਜਨਤਕ ਖੇਤਰ ਵਿੱਚ ਖੁੱਲ੍ਹੀਆਂ ਸਰਗਰਮੀਆਂ ਕਰਨ ਲਈ ਹਰਿੰਦਰ Singh ਕਾਹਲੋਂ ਨੂੰ ਫੈਡਰੇਸ਼ਨ ਦਾ ਕਨਵੀਨਰ ਬਣਾਉਣ ਦਾ ਫੈਸਲਾ ਕਰ ਲਿਆ ਸੀ। ਉਸ ਵੇਲੇ ਹਰਿੰਦਰ Singh ਕਾਹਲੋਂ ਦੇ ਸਰਕਾਰ ਨਾਲ ਲੁਕਵੇਂ ਸਬੰਧਾਂ ਦੀਆਂ ਅਫਵਾਹਾਂ ਚੱਲ ਰਹੀਆਂ ਸਨ, ਪਰ ਭਾਈ ਦਲਬੀਰ Singh ਨੇ ਕਾਹਲੋਂ ਨੂੰ ਸਾਹਮਣੇ ਬਿਠਾ ਕੇ ਪੂਰੀ ਪੁੱਛ ਪੜਤਾਲ ਕਰਨ ਤੋਂ ਬਾਅਦ ਹੀ ਇਹ ਫੈਸਲਾ ਕੀਤਾ ਸੀ। ਉਸ ਉਪਰੰਤ ਭਾਈ ਦਲਬੀਰ Singh ਦੇ ਮਾਰਗ ਦਰਸ਼ਨ ਹੇਠ ਥੋੜ੍ਹੇ ਹੀ ਚਿਰ ਵਿੱਚ ਜੁਝਾਰੂ ਧਾਰਾ ਦੀਆਂ ਜਨਤਕ ਸਰਗਰਮੀਆਂ ਵੇਗ ਫੜ ਗਈਆਂ ਸਨ, ਜਿਸ ਦਾ ਸਿਖਰ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਅਕਾਲ ਤਖਤ ਸਾਹਿਬ ਵਿਖੇ ਜੁੜੇ ਸਰਬੱਤ ਖਾਲਸਾ ਸਮਾਗਮ ਦੇ ਰੂਪ ਵਿੱਚ ਹੋਇਆ, ਜਿਸ ਦਾ ਵਿਸਥਾਰ ਵਿੱਚ ਵਰਣਨ ਅੱਗੇ ਜਾ ਕੇ ਕੀਤਾ ਜਾਵੇਗਾ। ਸੰਤ ਲੌਂਗੋਵਾਲ ਦਾ ਕਤਲ। ਚੌਵੀ ਜੁਲਾਈ ਉੱਨੀ ਸੌ ਪਚਾਸੀ ਨੂੰ ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚੰਦ Singh ਲੌਂਗੋਵਾਲ ਨੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨਾਲ ਰਾਜਸੀ ਸਮਝੌਤਾ ਕਰ ਲਿਆ ਸੀ। ਗੈਰਤਮੰਦ ਸਿੱਖਾਂ ਨੇ ਇਸ ਸਮਝੌਤੇ ਨੂੰ ਕੌਮ ਨਾਲ ਗੱਦਾਰੀ ਸਮਝਿਆ ਸੀ, ਜਿਸ ਕਰਕੇ ਜੁਝਾਰੂ ਨੌਜਵਾਨਾਂ ਨੇ ਵੀਹ ਅਗਸਤ ਉੱਨੀ ਸੌ ਪਚਾਸੀ ਨੂੰ ਸੰਤ ਲੌਂਗੋਵਾਲ ਨੂੰ ਕਸਬਾ ਸ਼ੇਰਪੁਰ ਵਿਖੇ ਗੋਲੀ ਮਾਰ ਦਿੱਤੀ ਸੀ। ਜਿਸ ਵੇਲੇ ਸੰਤ ਲੌਂਗੋਵਾਲ ਨੂੰ ਗੋਲੀ ਮਾਰਨ ਦੀ ਖਬਰ ਸ਼ਾਮ ਨੂੰ ਰੇਡੀਓ ਤੋਂ ਪ੍ਰਦੇਸ਼ਕ ਸਮਾਚਾਰਾਂ ਵਿੱਚ ਨਸ਼ਰ ਹੋਈ, ਉਸ ਵਕਤ ਮੈਂ ਪਟਿਆਲੇ ਅਰਬਨ ਅਸਟੇਟ ਵਿੱਚ punjabi ਯੂਨੀਵਰਸਿਟੀ ਦੇ ਆਪਣੇ ਦੋ ਜਾਣਕਾਰ ਪ੍ਰੋਫੈਸਰਾਂ ਨਾਲ ਬੈਠਾ ਰਾਜੀਵ ਲੌਂਗੋਵਾਲ ਸਮਝੌਤੇ ਉੱਤੇ ਖਾੜਕੂ ਸਫਾਂ ਦੇ ਸੰਭਾਵੀ ਜਵਾਬੀ ਕਰਮ ਬਾਰੇ ਹੀ ਗੱਲਬਾਤ ਕਰ ਰਿਹਾ ਸੀ।
ਖ਼ਬਰ ਸੁਣ ਕੇ ਮੇਰਾ ਮਨ ਬਹੁਤ ਖੁਸ਼ ਹੋਇਆ, ਪਰ ਮੈਂ ਵੇਖਿਆ ਕਿ ਯੂਨੀਵਰਸਿਟੀ ਦੇ ਬਹੁਤ ਸਾਰੇ ਅਧਿਆਪਕਾਂ ਵਿੱਚ ਸੋਗ ਫੈਲ ਗਿਆ ਸੀ। ਸੰਤ ਲੌਂਗੋਵਾਲ ਦਾ ਦਾਹ ਸੰਸਕਾਰ ਅਗਲੇ ਦਿਨ ਲੌਂਗੋਵਾਲ ਵਿਖੇ ਹੋਣਾ ਸੀ। ਮੈਂ ਸਿੱਖ ਜਨਤਾ ਦਾ ਪ੍ਰਤੀਕਰਮ ਜਾਣਨ ਲਈ ਦਾਹ ਸੰਸਕਾਰ ਮੌਕੇ ਪਹੁੰਚਣ ਦਾ ਫੈਸਲਾ ਕੀਤਾ। ਯੂਨੀਵਰਸਿਟੀ ਦੇ ਅਧਿਆਪਕਾਂ ਨੂੰ ਲਿਜਾਣ ਲਈ ਯੂਨੀਵਰਸਿਟੀ ਵੱਲੋਂ ਇੱਕ ਵਿਸ਼ੇਸ਼ ਬੱਸ ਭੇਜੀ ਗਈ। ਮੈਂ ਵੀ ਆਪਣੇ ਜਾਣਕਾਰ ਅਧਿਆਪਕਾਂ ਦੇ ਨਾਲ ਹੀ ਉਸੇ ਬੱਸ ਰਾਹੀਂ ਲੌਂਗੋਵਾਲ ਚਲਾ ਗਿਆ। ਜਾ ਕੇ ਵੇਖਿਆ ਤਾਂ ਉੱਥੇ ਲੋਹੜੇ ਦਾ ਇਕੱਠ ਸੀ। ਸੁਭਾਵਿਕ ਹੀ ਉੱਥੇ ਪਹੁੰਚੇ ਲੋਕ ਬੇਹੱਦ ਗਮਗੀਨ ਸਨ। ਦੇਸ਼ ਵਿਦੇਸ਼ ਦੀ ਪ੍ਰੈਸ ਪਹੁੰਚੀ ਹੋਈ ਸੀ। ਮੈਂ ਹੁਮਸ ਤੇ ਗਰਮੀ ਤੋਂ ਬਚਣ ਲਈ ਇੱਕ ਕਿੱਕਰ ਦੀ ਛਾਂ ਹੇਠ ਖੜ੍ਹਾ ਹੋ ਗਿਆ। ਮੈਂ ਦੇਖਿਆ ਕਿ ਜਿਸ ਵੇਲੇ ਚਿਖਾ ਨੂੰ ਅੱਗ ਲਗਾਈ ਗਈ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੇ ਦੋ ਤਿੰਨ ਸਾਥੀਆਂ ਨਾਲ ਆ ਕੇ ਕਿੱਕਰ ਦੀ ਛਾਂ ਹੇਠ ਪਹਿਲਾਂ ਤਾਂ ਖੜ੍ਹਾ ਹੋ ਗਿਆ, ਫਿਰ ਸਿਰ ਉੱਤੇ ਵਲੇਟੇ ਪਰਨੇ ਨੂੰ ਧਰਤੀ ਤੇ ਵਿਛਾ ਕੇ ਮੈਥੋਂ ਥੋੜ੍ਹੀ ਹੀ ਦੂਰ ਬੈਠ ਗਿਆ ਸੀ। ਉਸੇ ਵੇਲੇ ਮੈਨੂੰ ਕਿਸੇ ਨੇ ਦੱਸਿਆ ਕਿ ਸੰਤ ਲੌਂਗੋਵਾਲ ਦੇ ਹਮਾਇਤੀ ਬਾਦਲ ਨਾਲ ਦਿਲੋਂ ਬਹੁਤ ਨਾਰਾਜ਼ ਸਨ। ਉਹ ਉਸ ਨੂੰ ਸੰਤ ਲੌਂਗੋਵਾਲ ਦਾ ਵਿਰੋਧੀ ਸਮਝਦੇ ਸਨ, ਜਿਸ ਕਰਕੇ ਉਹਨਾਂ ਨੇ ਬਾਦਲ ਨੂੰ ਚਿਖਾ ਦੇ ਨੇੜੇ ਨਹੀਂ ਢੁਕਣ ਦਿੱਤਾ ਸੀ ਅਤੇ ਉਸ ਦੇ ਖਿਲਾਫ ਨਾਅਰੇ ਵੀ ਲੱਗੇ ਸਨ। ਬਾਦਲ ਉਸ ਵੇਲੇ ਆਪਣੀਆਂ ਰਾਜਸੀ ਗਿਣਤੀਆਂ ਮਿਣਤੀਆਂ ਕਰਕੇ ਸਮਝੌਤੇ ਦੇ ਪੱਖ ਵਿੱਚ ਨਹੀਂ ਸੀ, ਜਿਸ ਕਰਕੇ ਲੌਂਗੋਵਾਲ ਧੜੇ ਅੰਦਰ ਉਸ ਨੂੰ ਰਾਜਸੀ ਸ਼ਰੀਕ ਸਮਝਿਆ ਜਾ ਰਿਹਾ ਸੀ। ਸੰਤ ਲੌਂਗੋਵਾਲ ਦੇ ਕਤਲ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਅਕਾਲੀ ਦਲ ਦਾ ਪ੍ਰਧਾਨ ਬਣ ਗਿਆ ਸੀ। ਸਮਝੌਤੇ ਅਨੁਸਾਰ ਬਾਈ ਸਤੰਬਰ ਨੂੰ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ। ਇਹ ਗੱਲ ਜੱਗ ਜ਼ਾਹਰ ਹੋ ਗਈ ਸੀ ਕਿ ਕਾਂਗਰਸੀ ਹਾਕਮਾਂ ਨੇ ਅਕਾਲੀ ਦਲ ਨਾਲ ਅੰਦਰ ਖਾਤੇ ਹੋਏ ਸਮਝੌਤੇ ਅਨੁਸਾਰ ਅਕਾਲੀ ਉਮੀਦਵਾਰਾਂ ਨੂੰ ਜਿਤਾਉਣ ਦਾ ਫੈਸਲਾ ਕੀਤਾ ਹੋਇਆ ਸੀ, ਜਿਸ ਕਰਕੇ ਉਹਨਾਂ ਨੇ ਚੋਣਾਂ ਲੜਨ ਦਾ ਡਰਾਮਾ ਹੀ ਕੀਤਾ ਸੀ। ਉਧਰ ਬਾਬਾ ਜੋਗਿੰਦਰ Singh ਨੇ ਸਿੱਖਾਂ ਨੂੰ ਚੋਣਾਂ ਦਾ ਬਾਈਕਾਟ ਕਰਨ ਦਾ ਸੱਦਾ ਦੇ ਦਿੱਤਾ ਸੀ, ਜਿਸ ਕਰਕੇ ਸਿੱਖ ਕੌਮ ਦੇ ਸੰਘਰਸ਼ਸ਼ੀਲ ਹਿੱਸੇ ਚੋਣਾਂ ਬਾਰੇ ਦੁਬਿਧਾ ਵਿੱਚ ਪੈ ਗਏ ਸਨ। ਸ਼ਹੀਦ ਭਾਈ ਬੇਅੰਤ Singh ਦੀ ਧਰਮ ਪਤਨੀ ਬੀਬੀ ਬਿਮਲ ਕੌਰ ਖਾਲਸਾ ਨੇ ਮੋਰਿੰਡੇ ਅਤੇ ਪੱਕਾ kalan ਬਠਿੰਡਾ ਦੇ ਅਨੁਸੂਚਿਤ ਜਾਤੀਆਂ ਲਈ ਰਾਖਵੇਂ ਦੋਨੋਂ ਹਲਕਿਆਂ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਸੀ। ਇਹਨਾਂ ਦੋਨਾਂ ਹਲਕਿਆਂ ਵਿੱਚ ਸਿੱਖ ਵੋਟਰਾਂ ਵਿੱਚ ਉਮਰ ਦੇ ਆਧਾਰ ਤੇ ਸਪਸ਼ਟ ਵੰਡ ਦੇਖਣ ਨੂੰ ਮਿਲੀ। ਨੌਜਵਾਨ ਵੋਟਰਾਂ ਨੇ ਵੱਡੀ ਗਿਣਤੀ ਵਿੱਚ ਬੀਬੀ ਬਿਮਲ ਕੌਰ ਖਾਲਸਾ ਨੂੰ ਵੋਟਾਂ ਪਾਈਆਂ, ਜਦਕਿ ਵੱਡੀ ਉਮਰ ਤੇ ਸਿੱਖ ਤੇ ਹਿੰਦੂ ਆਮ ਕਰਕੇ ਅਕਾਲੀ ਉਮੀਦਵਾਰਾਂ ਦੇ ਪੱਖ ਵਿੱਚ ਭੁਗਤੇ। ਬਾਬਾ ਜੋਗਿੰਦਰ Singh ਵੱਲੋਂ ਵੋਟਾਂ ਦਾ ਬਾਈਕਾਟ ਕਰਨ ਦੇ ਸੱਦੇ ਦੇ ਬਾਵਜੂਦ ਬੀਬੀ ਬਿਮਲ ਕੌਰ ਖਾਲਸਾ ਨੂੰ ਦੋਵਾਂ ਹਲਕਿਆਂ ਤੋਂ ਚੰਗੀਆਂ ਵੋਟਾਂ ਮਿਲੀਆਂ ਸਨ।
ਪੱਕਾ kalan ਤੋਂ ਤਾਂ ਚੋਣਾਂ ਦੀ ਗਿਣਤੀ ਦੇ ਦੌਰਾਨ ਇਹ ਅਫਵਾਹ ਫੈਲ ਗਈ ਸੀ ਕਿ ਬੀਬੀ ਵੋਟਾਂ ਦੇ ਥੋੜ੍ਹੇ ਫਰਕ ਨਾਲ ਜਿੱਤ ਰਹੀ ਸੀ, ਪਰ ਪੰਜਾਬ ਸਰਕਾਰ ਦੇ ਤਤਕਾਲੀ ਮੁੱਖ ਸਕੱਤਰ ਐਸ ਐਸ ਧਨੋਆ ਹੈਲੀਕਾਪਟਰ ਰਾਹੀਂ ਪੱਕਾ kalan ਜਾ ਪਹੁੰਚੇ ਸਨ ਅਤੇ ਪ੍ਰਚਲਿਤ ਅਫਵਾਹਾਂ ਅਨੁਸਾਰ ਉਸ ਨੇ ਮੌਕੇ ਦੇ ਅਫਸਰਾਂ ਕੋਲੋਂ ਅਕਾਲੀ ਉਮੀਦਵਾਰ ਦੀ ਜਿੱਤ ਦਾ ਐਲਾਨ ਕਰਵਾ ਦਿੱਤਾ ਸੀ। ਪੰਜਾਬ ਅੰਦਰ ਰਾਸ਼ਟਰਪਤੀ ਰਾਜ ਹੋਣ ਕਰਕੇ ਅਤੇ ਕਾਂਗਰਸੀ ਹਾਕਮਾਂ ਦੇ ਇੰਦਰਾ ਗਾਂਧੀ ਨੂੰ ਗੋਲੀਆਂ ਨਾਲ ਭੁੰਨਣ ਵਾਲੇ ਸ਼ਹੀਦ ਬੇਅੰਤ Singh ਦੀ ਸੁਪਤਨੀ ਨੂੰ ਕਿਸੇ ਵੀ ਹਾਲਤ ਵਿੱਚ ਜਿੱਤਣ ਨਾ ਦੇਣ ਦੇ ਇਰਾਦੇ ਨੂੰ ਦੇਖਦਿਆਂ ਅਜਿਹੀ ਹਕੂਮਤੀ ਧੱਕੇਸ਼ਾਹੀ ਕੋਈ ਅਣਹੋਣੀ ਗੱਲ ਨਹੀਂ। ਸਤੰਬਰ ਉੱਨੀ ਸੌ ਪਚਾਸੀ ਦੀਆਂ ਚੋਣਾਂ ਦੇ ਦਿਨ ਜਲੰਧਰ ਰੇਡੀਓ ਤੋਂ ਦੁਪਹਿਰ ਤੋਂ ਬਾਅਦ ਸ਼ਾਮ ਤੱਕ ਇਹ ਅਨਾਉਂਸਮੈਂਟ ਹੁੰਦੀ ਰਹੀ ਕਿ ਤਰਨਤਾਰਨ ਦੇ ਇਲਾਕੇ ਵਿੱਚ ਸੁਖਦੇਵ Singh ਸਖੀਰਾ ਨਾਂ ਦਾ ਵਿਅਕਤੀ ਚੋਣਾਂ ਵਿੱਚ ਵਿਘਨ ਪਾਉਣ ਦੇ ਇਰਾਦੇ ਨਾਲ ਨੀਲੇ ਰੰਗ ਦੇ ਸਕੂਟਰ ਉੱਤੇ ਘੁੰਮ ਰਿਹਾ ਹੈ, ਪਰ ਉਸ ਵੇਲੇ ਸ਼ਾਇਦ ਸਿੱਖ ਜੁਝਾਰੂਆਂ ਦੀ ਚੋਣਾਂ ਵਿੱਚ ਵਿਘਨ ਪਾਉਣ ਦੀ ਕੋਈ ਯੋਜਨਾ ਨਹੀਂ ਸੀ। ਉਸ ਵੇਲੇ ਤੱਕ ਪੰਜਾਬ ਵਿੱਚ ਕੋਈ ਵੀ kharku ਫੋਰਸ ਹੋਂਦ ਵਿੱਚ ਨਹੀਂ ਆਈ ਸੀ, ਜਿਸ ਕਰਕੇ ਚੋਣਾਂ ਅਮਨ ਅਮਾਨ ਨਾਲ ਨੇਪਰੇ ਚੜ੍ਹ ਗਈਆਂ ਸਨ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਬੱਤੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।